ਅਸੀਂ 2022 ਤੋਂ ਲੈ ਕੇ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਤੱਕ ਰੈਗੂਲਰ ਕੰਮ ਕਰਦੀ ਆ ਰਹੀ ਹੈ ਤੇ ਰੀਸੈਂਟ ਲਾਸਟ ਈਅਰ 2024 ਦੇ ਵਿੱਚ 26 ਜੁਲਾਈ ਨੂੰ ਵਿੱਕੀ ਦਾ ਜਨਮ ਦਿਨ ਹੁੰਦਾ ਹੈ ਤੇ ਮੈਂ ਆਪਦੇ ਛੋਟੇ ਭਰਾ ਦੀ ਜਿਹੜੀ ਲੈਗੇਸੀ ਹੈ ਤੇ ਉਹਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਅਸੀਂ 2024 ਦੇ ਵਿੱਚ ਇੱਕ, ਜਿਵੇਂ ਮੈਂ ਪਹਿਲਾਂ ਤੁਕ ਬੋਲੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਜਿਹੜੀ ਹੈਗੀ ਸਾਡੀ ਧਰਤੀ ਹੈ, ਧਰਤੀ ਦੀ ਮਾਤਾ ਨੂੰ ਬਚਾਉਣ ਵਾਸਤੇ ਸਾਨੂੰ ਜਿਹੜਾ ਐਨਵਾਇਰਮੈਂਟ ਹੈ ਉਸ ਦੀ ਸੰਭਾਲ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਉਹ ਸਿਰਫ ਇੱਕੋ ਇੱਕ ਤਰੀਕੇ ਨਾਲ ਹੋ ਸਕਦੀ ਹੈ, ਜਿਹੜੀ ਆਪਣਾ ਪਲਾਂਟੇਸ਼ਨ ਹੈ, ਟਰੀ ਪਲਾਂਟੇਸ਼ਨ। ਤੇ ਸੋ ਅਸੀਂ ਇਸ ਚੀਜ਼ ਨੂੰ ਸਾਰਿਆਂ ਨੇ ਜਦੋਂ ਅਸੀਂ ਰਾਏ ਕੀਤੀ ਤੇ ਰਾਏ ਕਰਕੇ ਤੇ ਫਿਰ ਅਸੀਂ ਸੋਚ ਇਹੀ ਸਾਰਿਆਂ ਨੇ ਡਿਸਾਈਡ ਕੀਤਾ ਕਿ ਅਸੀਂ ਪਲਾਂਟੇਸ਼ਨ ਡਰਾਈਵ ਹੈ ਜਿਹੜੀ ਉਹ ਚਲਾਈ ਜਾਵੇ। ਲਾਸਟ ਈਅਰ 2024 ਦੇ ਵਿੱਚ 26 ਜੁਲਾਈ 2024 ਨੂੰ ਵਿੱਕੀ ਦਾ ਜਨਮ ਦਿਨ ਸੀ, ਅਸੀਂ ਉਦੋਂ ਇਹ ਲਾਸਟ ਈਅਰ ਮੁਹਿੰਮ ਚਲਾਈ ਤੇ ਤਕਰੀਬਨ ਤਕਰੀਬਨ ਮੈਂ ਕਹਿਣਾ ਚਾਹੂੰਗਾ ਵੀ ਪੰਜਾਬ ਦਾ ਕੋਈ ਵੀ ਇਹੋ ਜਿਹਾ ਹਲਕਾ ਨਹੀਂ ਰਿਹਾ ਜਿੱਥੇ ਅਸੀਂ ਪਲਾਂਟੇਸ਼ਨ ਨਹੀਂ ਕਰਾਈ, because Vicky ਦੀ ਜਿਹੜੀ ਕਨੈਕਟੀਵਿਟੀ ਸੀਗੀ ਉਸ ਨੂੰ ਸਾਰੀ ਨੂੰ ਅਸੀਂ ਰੀਨਿਊ ਕੀਤਾ। ਪਹਿਲਾਂ ਤਾਂ ਜਿਹੜੇ ਉਹਦੇ ਫਰੈਂਡ ਸਰਕਲ ਦੇ ਸਾਰੇ ਸਰਕਲ ਸੀਗਾ, ਫਰੈਂਡ ਸਰਕਲ ਸੀ, ਉਹਦੇ ਨਾਲ ਕਨੈਕਟੀਵਿਟੀ ਕੀਤੀ। ਕਨੈਕਟੀਵਿਟੀ ਕਰਕੇ ਫਿਰ ਅਸੀਂ ਇਸ ਮੁਹਿੰਮ ਨੂੰ ਚਲਾਇਆ ਤੇ ਜਦੋਂ ਇਸ ਮੁਹਿੰਮ ਨੂੰ ਚਲਾਇਆ ਤਾਂ ਬੜਾ ਵਧੀਆ ਰਿਸਪੌਂਸ ਮਿਲਿਆ। ਕਈਆਂ ਨੂੰ ਤਾਂ ਮੈਂ ਕਨੈਕਟ ਕਰ ਕਰ ਸਕਿਆ, ਬਟ ਜਿਨ੍ਹਾਂ ਨੂੰ ਮੈਂ ਨਹੀਂ ਕਨੈਕਟ ਕਰ ਸਕਿਆ ਉਹਨਾਂ ਨੇ ਵੀ ਆਪ ਮੁਹਾਰੇ ਸਾਨੂੰ ਆਪ ਕਨੈਕਟ ਕੀਤਾ, ਕੰਟੈਕਟ ਕੀਤਾ ਤੇ ਆਪ ਹੀ ਪਲਾਂਟੇਸ਼ਨ ਡਰਾਈਵ ਦਾ ਹਿੱਸਾ ਬਣੇ। ਸੋ ਮੈਂ ਇਹ ਕਹੂੰਗਾ ਵੀ ਜਿਵੇਂ 2024 ਚ ਅਸੀਂ ਤਕਰੀਬਨ ਸਾਰੇ ਜ਼ਿਲ੍ਹੇ ਅਸੀਂ ਕਵਰ ਕਰਤੇ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਬਾਹਰ ਹਰਿਆਣਾ, ਹਿਮਾਚਲ, ਜਿਵੇਂ ਸ਼ਿਮਲਾ ਜਾਂ ਰੋਹੜੂ ਰਾੜੂ, ਉੱਧਰੋਂ ਸਾਰੇ ਸਾਨੂੰ ਵੀਡੀਓਜ਼ ਤਕਰੀਬਨ ਸਾਨੂੰ ਜਿੱਥੋਂ ਵੀ ਜਿੱਥੇ ਵੀ ਜਿਹੜਾ ਬੰਦਾ ਪਲਾਂਟੇਸ਼ਨ ਕਰਦਾ ਸੀ ਉਹ ਵੀਡੀਓ ਸਾਨੂੰ ਸ਼ੇਅਰ ਕਰਦਾ ਸੀਗਾ ਤੇ ਬੜੀਆਂ ਵੀਡੀਓਜ਼ ਆਈ। ਫਿਰ ਜੇ ਯੂਪੀ ਦੇ ਵਿੱਚੋਂ ਬਹੁਤ ਵੀਡੀਓਜ਼ ਆਈਆਂ ਤੇ ਜੰਮੂ ਦੇ ਵਿੱਚੋਂ ਬਹੁਤ ਵੀਡੀਓਜ਼ ਆਈਆਂ, ਹਾਂ, ਰਾਜਸਥਾਨ ਚੋਂ ਬਹੁਤ ਵੀਡੀਓ। ਸੋ ਮੈਂ ਕਹਿਣਾ ਚਾਹੂੰਗਾ ਵੀ ਤਕਰੀਬਨ ਆਪਣੇ ਪੰਜਾਬ ਦੇ ਆਸੇ-ਪਾਸੇ ਜਿਹੜੀਆਂ ਸਟੇਟਸ ਸੀਗੀਆਂ ਸਾਰੀਆਂ, ਜਿੱਥੇ ਜਿੱਥੇ ਵਿੱਕੀ ਦੀ ਕਨੈਕਟੀਵਿਟੀ ਸੀ, ਵਿੱਕੀ ਦਾ ਸਰਕਲ ਸੀਗਾ, ਉੱਥੋਂ ਉੱਥੋਂ ਸਾਰਿਆਂ ਨੇ ਪਲਾਂਟੇਸ਼ਨ ਕੀਤੀ ਤੇ ਤਕਰੀਬਨ ਤਕਰੀਬਨ ਲਾਸਟ ਈਅਰ ਅਸੀਂ 15,000 ਪਲੱਸ ਬੂਟਾ ਜਿਹੜਾ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਬਣੀ ਉਹ ਵਿੱਕੀ ਦੇ ਜਨਮ ਦਿਨ ਦੇ ਉੱਤੇ 26 ਜੁਲਾਈ 2024 ਨੂੰ ਅਸੀਂ ਪਲਾਂਟ ਕੀਤਾ ਸੀਗਾ। ਉਹ ਤਕਰੀਬਨ ਮੇਰੇ ਕੋਲੇ ਸਾਰੀਆਂ ਫੋਟੋਜ਼ ਤੇ ਰਿਕਾਰਡ ਪਿਆ, ਮੈਂ ਤਕਰੀਬਨ ਤੁਹਾਨੂੰ ਵੀ ਆਪਣਾ ਸ਼ੇਅਰ ਕਰੂੰਗਾ। ਸੋ ਮੈਂ ਇਹ ਸੋਚਦਾ ਹਾਂ ਵੀ ਜਿਹੜਾ 15 ਤੋਂ 15,000 ਪਲੱਸ ਬੂਟਾ ਲਾਇਆ ਤੇ ਜੇ ਮੈਂ ਇਹ ਕਹਿੰਦਾ ਵੀ 25% ਵੀ ਉਹਦੇ ਚੋਂ ਬਹਾਲ ਹੋ ਜੇ, ਜੇ 25% ਵੀ ਮੈਂ ਕਹਿੰਦਾ ਵੀ ਮੈਂ ਜਿਹੜੇ ਬੂਟੇ ਹੈਗੇ ਉਹਨਾਂ ਨੂੰ ਸਕਸੈਸਫੁਲ ਕਰ ਗਿਆ, ਚਲਾ ਗਿਆ, ਤੇ ਮੈਂ ਇੱਕ ਇਹ ਸੋਚੂੰਗਾ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੀ ਜਿਹੜੀ ਇਹ ਉਪਰਾਲਾ ਸੀਗਾ ਤੇ ਕਾਮਯਾਬ ਹੋਇਆ, ਵੀ ਅਸੀਂ ਆਪਦੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ, because ਰੁੱਖ ਤਾਂ ਇੱਕ ਹੀ ਬਹੁਤ ਹੁੰਦਾ ਹੈ।
ਤੇ ਜੇ ਆਪਾਂ 15,000 ਚੋਂ 20% ਕਰ ਗਏ ਤੇ ਬਹੁਤ ਵੱਡੀ, ਮੈਂ ਸੋਚੂੰਗਾ ਵੀ ਬਹੁਤ ਵੱਡੀ ਅਚੀਵਮੈਂਟ ਹੈ। ਸੋ ਇਸੇ ਤਰ੍ਹਾਂ ਅਸੀਂ ਉਹ ਸਾਰੇ ਜਿੰਨੇ ਜਿੰਨੇ ਵੀ ਵੋਲੰਟੀਅਰਸ ਉਦੋਂ ਜੁੜੇ ਸੀ ਸਾਡੇ ਨਾਲ 2024 ਚ, ਉਹ ਐਤਕੀ 2025 26 ਜੁਲਾਈ, ਜਿਹੜੀ ਅੱਜ 21 ਤਰੀਕ ਹੋ ਗਈ ਤੇ 26 ਨੂੰ ਵਿੱਕੀ ਦਾ ਜਨਮ ਦਿਨ ਹੈ, ਅਸੀਂ ਦੁਬਾਰਾ ਫੇਰ ਉਹਨਾਂ ਸਾਰੇ ਜਿਹੜੇ ਵੋਲੰਟੀਅਰਸ ਹੈਗੇ ਆ, ਜਿਵੇਂ 15-20 ਹਜ਼ਾਰ ਸਾਡੇ ਨਾਲ ਬੰਦਾ ਜੁੜਿਆ ਹੋਇਆ ਹੈ, ਵਿੱਕੀ ਦੇ ਨਾਲ ਸਹਿਚਾਰ ਰੱਖਦਾ ਸੀਗਾ, ਉਹ ਸਾਰਿਆਂ ਨੂੰ ਦੁਬਾਰਾ ਫੇਰ ਅਸੀਂ ਇੱਕ ਵਾਰੀ ਰੀਨਿਊ ਕੀਤਾ, ਸਾਰਿਆਂ ਨੂੰ ਐਕਟੀਵੇਟ ਕੀਤਾ। ਐਕਟੀਵੇਟ ਕਰਕੇ ਤੇ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਕਿ ਇਹ ਮੁਹਿੰਮ ਨੂੰ ਅਸੀਂ ਚਲਾ ਰਹੇ ਹਾਂ। ਸੋ ਐਤਕੀ ਸਾਡਾ ਇਹ ਟਾਰਗੇਟ ਹੈ ਵੀ ਤਕਰੀਬਨ ਤਕਰੀਬਨ ਮੈਂ 70 ਤੋਂ 75 ਹਜ਼ਾਰ ਜਿਹੜਾ ਹੈਗਾ ਟਰੀ ਪਲਾਂਟੇਸ਼ਨ 26 ਜੁਲਾਈ ਨੂੰ 2025 ਨੂੰ ਤਕਰੀਬਨ ਮੈਂ ਕਹਿੰਦਾ 70 ਤੋਂ 75 ਹਜ਼ਾਰ ਪਲਾਂਟੇਸ਼ਨ ਹੈ ਜਿਹੜੀ ਐਤਕੀ ਅਸੀਂ ਕਰਨ ਦਾ ਟਾਰਗੇਟ ਰੱਖਦੇ ਹਾਂ। ਸੋ ਪ੍ਰਮਾਤਮਾ ਨੇ ਚਾਹਿਆ, ਜੇ ਪ੍ਰਮਾਤਮਾ ਨੇ ਸਾਥ ਦਿੱਤਾ ਤੇ ਉਹਦੇ ਜਿਹੜੇ ਫਰੈਂਡ ਸਰਕਲ ਹੈ ਉਹ ਸਾਰਿਆਂ ਨੇ ਸਾਥ ਦਿੱਤਾ ਤੇ ਅਸੀਂ ਆਉਣ ਵਾਲੇ ਸਾਲਾਂ 'ਚ ਇਸ ਚੀਜ਼ ਨੂੰ ਹੋਰ ਵੀ ਵੱਡਾ ਕਰ ਲਾਂਗੇ। Because ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿਵੇਂ ਕਿ ਜਿਹੜਾ ਆਪਾਂ ਡੈਂਸਡ ਫੋਰੈਸਟ ਹੈ ਪੰਜਾਬ ਦੀ, ਜਿਹੜੀ ਰੇਸ਼ੋ ਹੈ, ਜੇ ਆਂਕੜੇ ਦੇਖੇ ਜਾਣ ਤੇ ਇਹ ਡੈਂਸਡ ਫੋਰੈਸਟ ਦੀ ਹੈਗੀ ਹੈ ਸਿਰਫ 3 ਪੁਆਇੰਟ ਤੇ 60% ਹੈ, ਜਿਹੜੀ ਕਿ 2021 ਦੇ ਵਿੱਚ, ਸੌਰੀ, 2001 ਦੇ ਵਿੱਚ ਤਕਰੀਬਨ ਤਕਰੀਬਨ 4.90 ਸੀਗੀ। ਸੋ ਤਕਰੀਬਨ ਮੈਂ ਇਹ ਸੋਚ ਰਿਹਾ ਵੀ 5-4 ਸਾਲਾਂ 'ਚ ਇਹ ਜਿਹੜੀ ਹੈ ਡਿਕਰੀਜ਼ ਹੁੰਦੀ ਆਉਂਦੀ ਹੈ, ਜਿਹੜੀ ਰੇਸ਼ੋ ਹੈ ਡੈਂਸਡ ਫੋਰੈਸਟ ਦੀ, ਜਿਹੜੀ ਪਲਾਂਟੇਸ਼ਨ ਟਰੀਜ਼ ਦੀ ਹੈ, ਤਕਰੀਬਨ ਆਏ ਸਾਲ ਡਿਕਰੀਜ਼ ਹੁੰਦੀ ਹੈ ਇਨਕਰੀਜ਼ ਹੋਣ ਦੀ ਜਗ੍ਹਾ ਤੇ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਪ੍ਰੈਸ ਦੇ ਰਿਕੁਐਸਟ ਕਰਦਾ ਤੇ ਮੈਂ ਸਾਰਿਆਂ ਨੂੰ, ਵਿੱਕੀ ਦੇ ਸਰਕਲ ਵਾਲਿਆਂ ਨੂੰ ਰਿਕੁਐਸਟ ਕਰਦਾ ਤੇ ਹੋਰ ਵੀ ਮੈਂ ਸਾਰੀ ਆਵਾਮ ਨੂੰ, ਸਾਰੇ ਪਬਲਿਕ ਨੂੰ, ਇਹ ਸਾਰੇ ਭਰਾਵਾਂ ਨੂੰ ਇਹ ਰਿਕੁਐਸਟ ਕਰਦਾ ਵੀ ਪਲਾਂਟੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। Because reason ਕੀ ਹੈ ਵੀ ਜੇ ਆਪਾਂ we are true to our future generations, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਹੈ, ਆਪਾਂ ਨੂੰ ਐਜ਼ ਏ ਟਰੂ ਲੀਡਰ ਮੈਂ ਇਹ ਸੋਚਦਾ ਵੀ ਜਿਹੜਾ ਲੀਡਰ ਹੁੰਦਾ ਉਹ ਆਪਦੀਆਂ ਅਗਲੀਆਂ ਜਨਰੇਸ਼ਨਸ ਦਾ ਸੋਚਦਾ ਹੈ। ਜਿਹੜਾ ਇੱਕ ਪੋਲੀਟੀਸ਼ਨ ਹੁੰਦਾ ਹੈ, ਪੋਲੀਟੀਸ਼ਨ ਅਗਲੇ ਇਲੈਕਸ਼ਨ ਦਾ ਸੋਚਦਾ ਹੁੰਦਾ, next year the. So as a leader ਮੈਂ ਇਹ ਸੋਚੂੰਗਾ, ਮੇਰੀ ਸੋਚ ਇਹ ਹੈ ਵੀ ਆਉਣ ਵਾਲੀਆਂ ਜਨਰੇਸ਼ਨਸ ਲਈ ਜ਼ਿਆਦਾ ਕੰਮ ਕੀਤਾ ਜਾਵੇ ਰਾਦਰ ਕਿ ਰੋਜ਼ਮੱਰਾ ਦੇ ਜਿਹੜੇ ਇਹ ਕੰਮ ਹੈ ਉਹਨਾਂ ਲਈ। ਕਿਉਂਕਿ ਜੇ ਅੱਜ ਇੱਕ ਆਪਾਂ ਰੁੱਖ ਲਾਵਾਂਗੇ ਤੇ ਪੰਜਾਬ ਨੂੰ ਬਚਾਵਾਂਗੇ, ਪੰਜਾਬ ਹਰਿਆ ਭਰਾ ਹੋਊਗਾ, ਮਦਰਲੈਂਡ ਜਿਹੜੀ ਸਾਡੀ ਹੈਗੀ, ਮਦਰ ਅਰਥ ਹੈ, ਜੇ ਉਹ ਹਰੀ ਭਰੀ ਹੋਊਗੀ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੀ, ਸਾਡੇ ਪੜਪੋਤੇ ਪੋਤਿਆਂ ਦੀ ਜਿਹੜਾ ਹੈਗੀ ਹੈ ਸਮਾਂ, ਉਹ ਮੇਰੇ ਹਿਸਾਬ 'ਚ ਜ਼ਿਆਦਾ ਵਧੀਆ ਹੋਊਗਾ। Because ਜੇ ਇਸੇ ਤਰ੍ਹਾਂ ਟੀ ਪਲਾਂਟੇਸ਼ਨ ਹੈ ਜਿਹੜੀ ਘਟਦੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇੱਥੇ ਰਾਜਸਥਾਨ ਨਾਲੋਂ ਬੁਰਾ ਹਾਲ ਹੋ ਜਾਣਾ। Because ਪਾਣੀ ਜੇ ਆਉਂਦਾ, ਜੇ ਅੱਜ ਮੀਂਹ ਪਈ ਜਾਂਦਾ, ਅੱਜ ਜਿਵੇਂ ਹੁਣ ਤੁਸੀਂ ਦੇਖਿਆ ਹੀ ਹੈ ਕਿੰਨਾ ਮੀਂਹ ਹੈ। ਮੀਂਹ ਹੈ, ਮੀਂਹ ਕਿਉਂ ਹੈ? ਮੀਂਹ ਆਉਂਦਾ ਦਰਖਤਾਂ ਕਰਕੇ। ਇਹੀ ਮੀਂਹ ਰਾਜਸਥਾਨ 'ਚ ਨਹੀਂ ਆਉਂਦਾ। ਜੇ ਅੱਜ ਮੈਂ ਤੜਕੇ ਮੁਕਤਸਰ ਤੋਂ ਚੱਲ ਕੇ, ਮਿੱਡੂ ਖੇੜੋਂ ਚੱਲ ਕੇ ਮੈਂ ਅੱਜ ਇੱਥੇ ਪਹੁੰਚਿਆ ਤੇ ਮਿੱਡੂ ਖੇੜੇ ਸਾਡੇ ਮੀਂਹ ਹੈ ਨਹੀਂ ਸੀ। Because ਜਿਹੜੀ ਆਪਣੇ ਫੋਰੈਸਟ ਦੀ ਹੈਗੀ ਆ, ਉਹ ਚੰਡੀਗੜ੍ਹ ਨਾਲੋਂ ਮੁਕਤਸਰ ਏਰੀਏ ਦੀ ਬਹੁਤ ਘੱਟ ਹੈ ਟਰੀ ਪਲਾਂਟੇਸ਼ਨ ਹੈ ਜਿਹੜੀ। ਸੋ ਇਹ ਜਿਵੇਂ ਜਿਵੇਂ ਆਪਾਂ ਪਰੇ ਨੂੰ ਤੁਰੇ ਜਾਂਦੇ ਆ, ਦੂਰ ਹੁੰਦੇ ਜਾਂਦੇ ਆ ਸ਼ਿਵਾਲਿਕ ਹਿਲਸ ਤੋਂ ਜਾਂ ਇਹਨਾਂ ਆਪਣੇ ਚੰਡੀਗੜ੍ਹ ਤੋਂ, ਉਵੇਂ ਉਵੇਂ ਜਿਹੜੀ ਹੈਗੀ ਟਰੀ ਪਲਾਂਟੇਸ਼ਨ ਆ ਉਹ ਘਟਦੀ ਜਾਂਦੀ ਹੈ ਤੇ ਜਿਹੜਾ ਐਟਮੋਸਫੇਅਰ ਹੈ, ਜਿਹੜਾ ਟੈਂਪਰੇਚਰ ਹੈ ਜਾਂ ਰੇਨ ਜਿਹੜੀ ਆਪਣੀ ਹੈਗਾ ਕੈਪੈਸਿਟੀ ਹੈ, ਉਹ ਘਟਦੀ ਜਾਂਦੀ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਵਿੱਕੀ ਦੇ ਸਰਕਲ ਵਾਲਿਆਂ ਨੂੰ, ਵੈਸੇ ਵੀ ਮੈਂ ਆਮ ਪਬਲਿਕ ਨੂੰ ਵੀ ਇਹ ਰਿਕੁਐਸਟ ਕਰੂੰਗਾ ਵੀ ਸਾਨੂੰ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਨੂੰ ਜੁਆਇਨ ਕਰਨ 26 ਤਰੀਕ ਨੂੰ ਤੇ ਵੱਧ ਤੋਂ ਵੱਧ ਪਲਾਂਟੇਸ਼ਨ ਕਰਨ, ਕਿਉਂਕਿ ਇੱਕ ਜੇ ਪਲਾਂਟ ਵੀ ਲਾਉਣੇ ਆ, it can change the entire system. ਇੱਕ ਪਲਾਂਟ ਲਾਉਣੇ ਆ, ਆਉਣ ਵਾਲਾ ਫਿਊਚਰ ਆਪਣਾ ਬਦਲ ਸਕਦਾ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ 26 ਤਰੀਕ ਨੂੰ ਸਾਨੂੰ ਜੁਆਇਨ ਕਰਨ, ਜੁਆਇਨ ਕਰਕੇ ਤੇ ਇਸ ਮੁਹਿੰਮ ਦਾ ਹਿੱਸਾ ਬਣਨ, ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦਾ ਹਿੱਸਾ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਟਾਈਮ ਹੈ, ਸਾਰੇ ਕਨਫਿਊਜ਼ ਨੇ ਵੀ ਵੀਜ਼ਾ ਕਿੱਥੇ ਦਾ ਲੱਗੇਗਾ। ਹੁਣ ਵੀਜ਼ਾ ਲੱਗੇਗਾ ਆਸਟ੍ਰੇਲੀਆ ਦਾ। ਤੁਸੀਂ ਸੋਰਸ ਆਫ ਇਨਕਮ ਤੁਹਾਨੂੰ ਘੱਟ ਹੈ, ਤੁਸੀਂ ਨਵੇਂ ਫੰਡ ਆਪਣੇ ਅਕਾਊਂਟ ਦੇ ਵਿੱਚ ਰੱਖੇ ਹੋਏ ਨੇ ਜਾਂ ਤੁਹਾਡੇ ਕੋਲ ਫੰਡ ਹੈ ਨਹੀਂ, ਸੋਰਸ ਆਫ ਇਨਕਮ ਤੁਹਾਡੇ ਕੋਲ ਘੱਟ ਹੈ, ਤੁਸੀਂ ਆਪਣੇ ਬੱਚੇ ਨੂੰ ਪਲੱਸ 2 ਤੋਂ ਬਾਅਦ 6 ਬੈਂਡ ਦੇ ਨਾਲ ਆਸਟ੍ਰੇਲੀਆ ਭੇਜਣਾ ਚਾਹੁੰਦੇ ਹੋ, ਤਾਂ ਇਸ ਦਾ ਹੱਲ ਹੈ ਜੱਪ ਸਟੱਡੀ ਕੋਲ। ਤੁਸੀਂ ਫੰਡ ਨਵੇਂ, ਗੈਪ ਦੇ ਨਾਲ, 6 ਬੈਂਡ ਦੇ ਨਾਲ ਔਰ ਸੋਰਸ ਆਫ ਇਨਕਮ, ਜਿਹੜੀ ਤੁਹਾਡੀ ਇਨਕਮ ਹੈ ਉਹ ਘੱਟ ਹੈ, ਉਹਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਹੈ, ਤਾਂ ਅਸੀਂ ਤੁਹਾਨੂੰ ਲਗਵਾ ਕੇ ਦਵਾਂਗੇ ਆਸਟ੍ਰੇਲੀਆ ਦਾ ਵੀਜ਼ਾ। ਤੁਸੀਂ ਸਿੰਗਲ ਜਾਣਾ, ਸਪਾਊਸ ਦੇ ਨਾਲ ਜਾਣਾ ਹੈ, ਗੈਪ ਦੇ ਨਾਲ ਜਾਣਾ ਹੈ, ਤੁਸੀਂ ਸਾਡੀ ਕੰਪਨੀ ਦੇ ਨਾਲ ਪੈਕੇਜ ਵੀ ਕਰ ਸਕਦੇ ਹੋ, ਸਟੈਪ ਬਾय ਸਟੈਪ ਵੀ ਕਰ ਸਕਦੇ ਹੋ। ਕੁਝ ਪੈਸੇ ਤੁਸੀਂ ਪਹਿਲਾਂ ਦੇਣੇ ਆ, ਬਾਕੀ ਦੇਣੇ ਆ ਆਫਟਰ ਵੀਜ਼ਾ। ਤੁਸੀਂ ਸਾਡੇ ਮੋਹਾਲੀ ਔਰ ਜਲੰਧਰ ਤੇ ਬਾਕੀ ਆਫਿਸਾਂ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ।